ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ Bikram Singh Majithia ਨੂੰ ਲੱਗਿਆ ਵੱਡਾ ਝਟਕਾ। ਜੇਕਰ ਗੱਲ ਕਰ ਲਈਏ ਤਾਂ Bikram Singh Majithia ਨੇ ਸੋਚਿਆ ਨਹੀਂ ਹੋਣਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸ ਉੱਪਰ ਏਡੀ ਵੱਡੀ ਕਾਰਵਾਈ ਕਰਵਾ ਸਕਦੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ Bikram Singh Majithia ਲਗਾਤਾਰ ਨੇ ਸੁਰਖੀਆਂ ਦੇ ਵਿੱਚ ਬਣੇ ਹੋਏ ਸੀਗੇ ਕਿ Bikram Singh Majithia ਨੂੰ ਕੋਈ ਵੀ ਹੱਥ ਨਹੀਂ ਪਾ ਸਕਦਾ, ਉਹ ਹਮੇਸ਼ਾ ਹੀ ਲਲਕਾਰ ਦੇ ਸਾਹਮਣੇ ਨਜ਼ਰ ਆਉਂਦੇ ਸੀ। ਲੇਕਿਨ Bikram Singh Majithia ਤੇ ਐਡਾ ਜਿਹੜਾ ਹੈ ਹੱਥ ਪਾਇਆ ਗਿਆ, ਕਾਰਵਾਈ ਕੀਤੀ ਗਈ, ਉਹ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਭਗਵੰਤ ਸਿੰਘ ਮਾਨ ਨੇ ਉਹ ਸੱਚ ਕਰ ਵਿਖਾਇਆ ਜਿਹੜਾ ਕਿ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹੋ ਸਕਦਾ ਸੀ। Bikram Singh Majithia ਨੂੰ ਗ੍ਰਿਫਤਾਰ ਕੀਤਾ ਗਿਆ, ਲੰਮੇ ਸਮੇਂ ਵਾਸਤੇ ਜੇਲ੍ਹ ਭੇਜਿਆ ਗਿਆ, ਜਿੱਥੇ 540 ਕਰੋੜ ਦਾ ਮਾਮਲਾ ਸੀ, ਲੇਕਿਨ ਉਹ ਮਾਮਲਾ ਨਿਕਲ ਕੇ 700 ਕਰੋੜ ਦਾ ਸਾਹਮਣੇ ਆਇਆ। Bikram Singh Majithia ਦੇ ਖਿਲਾਫ ਵੱਡੇ ਤੋਂ ਵੱਡੇ ਵਿਜੀਲੈਂਸ ਵੱਲੋਂ ਸਬੂਤ ਇਕੱਠੇ ਕੀਤੇ ਗਏ ਤੇ ਜਿਹੜੇ ਨੇ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਗਏ। Bikram Singh Majithia ਦੇ ਖਿਲਾਫ ਕਾਫੀ 37 ਤੋਂ 38 ਜਿਹੜੇ ਨੇ ਗਵਾਹ ਵੀ ਨਿਕਲ ਕੇ ਸਾਹਮਣੇ ਆਏ। ਸਭ ਤੋਂ ਵੱਡੇ ਗਵਾਹ ਸਰਕਾਰੀ ਸਾਹਮਣੇ ਨਿਕਲ ਕੇ ਆਏ, ਇੱਕ ਪਾਸੇ ਜਿਹੜੇ ਨੇ ਬੋਨੀ ਅਜਨਾਲਾ ਤੇ ਦੂਸਰੇ ਪਾਸੇ ਤਲਬੀਰ ਗਿੱਲ, ਜਿਨ੍ਹਾਂ ਨੇ ਠੋਕ ਕੇ ਗਵਾਹੀ ਦਿੱਤੀ Bikram Singh Majithia ਦੇ ਖਿਲਾਫ। ਉਹਨਾਂ ਨੇ ਕਿਹਾ ਕਿ Bikram Singh Majithia ਨੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਲਿਆਂਦਾ, ਭ੍ਰਿਸ਼ਟਾਚਾਰੀ ਕੀਤੀ। ਦੂਸਰੇ ਪਾਸੇ ਜਿਹੜੇ ਨੇ ਈਡੀ ਦੇ ਸਾਬਕਾ ਨਿਰੰਜਨ ਸਿੰਘ, ਉਹਨਾਂ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਜਿਹੜੇ ਨੇ Bikram Singh Majithia, ਉਹਨਾਂ ਦੇ ਕੋਲ 700 ਤੱਕ ਦੀ ਕਰੋੜਾਂ ਦੀ ਜ਼ਮੀਨ ਜਾਇਦਾਦ ਹੈ, ਜਿਹੜੀ ਉਹਨਾਂ ਨੇ ਭ੍ਰਿਸ਼ਟਾਚਾਰੀ ਦੇ ਵਿੱਚ ਕਮਾਈ ਹੋਈ ਹੈ। ਤੇ ਜਿਹੜੇ ਪੰਜਾਬ ਦੇ ਸਾਬਕਾ ਡੀਜੀਪੀ ਨੇ, ਜਿਹੜੇ ਨੇ ਸੱਤੇ ਉਪਾਧਿਆਏ ਜੀ, ਉਹਨਾਂ ਨੇ ਵੀ ਇਹ ਗੱਲ ਕੀਤੀ ਕਿ ਜਿਹੜੇ ਹੈ Bikram Singh Majithia, ਉਹਨੇ ਭ੍ਰਿਸ਼ਟਾਚਾਰੀ ਦੇ ਨਾਂ ਤੇ ਜਿਹੜੀ ਹੈ ਲੋਕਾਂ ਨੂੰ ਬਹੁਤ ਲੁੱਟਿਆ ਹੈ, ਭ੍ਰਿਸ਼ਟਾਚਾਰੀ ਉਹਨੇ ਕੀਤੀ ਹੈ ਜਦੋਂ ਉਹਨਾਂ ਦੀ ਆਪਣੀ ਸਰਕਾਰ ਸੀ। ਚਾਰ ਵੱਡੇ ਸਰਕਾਰੀ ਜਿਹੜੇ ਨੇ ਉਹ Bikram Singh Majithia ਦੇ ਖਿਲਾਫ ਜਿਨ੍ਹਾਂ ਨੇ ਵੱਡੇ ਵੱਡੇ ਸਬੂਤ ਪੇਸ਼ ਕਰ ਦਿੱਤੇ ਨੇ। ਦੂਸਰੇ ਪਾਸੇ ਵਿਜੀਲੈਂਸ ਵੱਲੋਂ 40,000 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ। ਪੰਜਾਬ ਦੇ ਵਿੱਚ ਜਿੰਨਾ ਵੀ ਕਹਿ ਲਈਏ ਵੱਧ ਚੜ੍ਹ ਕੇ ਸ਼ਲਾਘਾ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਉਹਨਾਂ ਨੇ ਕਿਹਾ ਕਿ Bikram Singh Majithia ਨੂੰ ਐਡੀ ਵੱਡੀ ਕਾਰਵਾਈ ਕੋਈ ਨਹੀਂ ਕਰ ਸਕਦਾ ਸੀ, ਇਹ ਸਿਰਫ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਰ ਸਕਦੇ ਸੀ।
ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹੁਣ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਉਹ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦਾ। ਅੱਜ ਉਹਨਾਂ ਦੀ, ਬਿਕਰਮ ਸਿੰਘ ਮਜੀਠੀਆ ਦੀ ਨਿਆਂ ਹਿਰਾਸਤ ਖਤਮ ਹੋਣ ਜਾ ਰਹੀ ਹੈ। ਤੁਹਾਨੂੰ ਦੱਸਾਂਗੇ ਕਿ ਉਸ ਤੋਂ ਬਾਅਦ ਕੀ ਜਿਹੜਾ ਹੈ ਕਿਹਦੇ ਹੱਕ ਦੇ ਵਿੱਚ ਜਿਹੜਾ ਨਿਕਲ ਕੇ ਆਉਂਦਾ ਹੈ ਮਾਮਲਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਤੇ ਜਿੱਡੀ ਵੱਡੀ ਕਾਰਵਾਈ ਕੀਤੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਸ ਤਰ੍ਹਾਂ ਤਾਂ ਲੱਗ ਰਿਹਾ ਕਿ Bikram ਸਿੰਘ Majithia ਜੇਲ੍ਹ ਤੋਂ ਬਾਹਰ ਦੀ ਹਵਾ ਖਾ ਹੀ ਨਹੀਂ ਸਕਦਾ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਦੂਸਰੇ ਪਾਸੇ ਸਮਰਥਕ ਤੱਕ ਜਿਹੜੇ ਨੇ ਨਾਭਾ ਜੇਲ੍ਹ ਵਿੱਚ ਨਹੀਂ ਮਿਲ ਸਕਦੇ ਤੇ ਇੱਥੋਂ ਤੱਕ ਕਿ ਵਕੀਲਾਂ ਨੂੰ ਵੀ 15-20 ਮਿੰਟ ਦਿੱਤੇ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ, ਜਿਹਦੇ ਚੱਲਦਿਆਂ Bikram ਸਿੰਘ Majithia ਦੀ ਧਰਮ ਪਤਨੀ ਉੱਤੇ ਵੀ ਕੇਸ ਹੋਇਆ ਕਿ ਇਹਨਾਂ ਨੂੰ ਆਪਣੇ ਦਸਤਾਵੇਜ਼ ਪੇਸ਼ ਕਰਨੇ ਚਾਹੀਦੇ ਨੇ, ਜਿਹੜੀ ਇਹਨਾਂ ਤੇ 32 ਏਕੜ ਜ਼ਮੀਨ ਦਾ ਇਹਨਾਂ ਨੇ ਜਿਹੜੇ ਕਾਗਜ਼ ਇੱਧਰ ਉੱਧਰ ਕੀਤੇ ਨੇ। ਲੇਕਿਨ ਉਹਨਾਂ ਨੇ ਵਾਰ-ਵਾਰ ਕਿਹਾ ਕਿ ਪੰਜਾਬ ਹਰਿਆਣਾ ਕੋਰਟ ਵਿੱਚ ਆਪਣੀ ਅਰਜ਼ੀ ਲਗਾਈ ਕਿ ਮੈਂ ਆਪਣੇ ਦਸਤਾਵੇਜ਼ ਪੇਸ਼ ਨਹੀਂ ਕਰਾਂਗੀ। ਤਾਂ ਉਸ ਤੇ ਸਰਕਾਰ ਨੇ ਵੀ ਇਹ ਜਿਹੜੇ ਹੈ ਅਦਾਲਤ ਨੇ ਵੀ ਸਰਕਾਰ ਉੱਤੇ ਜਿਹੜਾ ਹੈ ਕਿਹਾ ਕਿ ਤੁਸੀਂ ਇਹਨਾਂ ਦੇ ਦਸਤਾਵੇਜ਼ ਕਿਉਂ ਮੰਗ ਰਹੇ ਹੋ। ਜੇਕਰ ਗੱਲ ਕਰੀਏ ਤਾਂ ਕੁੱਲ ਮਿਲਾ ਕੇ Bikram ਸਿੰਘ Majithia ਦੀ ਜੇਲ੍ਹ ਤੋਂ ਬਾਹਰ ਆਉਣ ਦੀ ਕੋਈ ਵੀ ਵਜ੍ਹਾ ਨਹੀਂ ਛੱਡੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਇੱਕ ਪਾਸੇ ਉਹਨਾਂ ਦਾ ਪਰਿਵਾਰ, ਦੂਜੇ ਪਾਸੇ ਉਹਨਾਂ ਦੇ ਰਿਸ਼ਤੇਦਾਰ ਤੱਕ ਵੀ ਵਿੱਚ ਫਸਦੇ ਨਜ਼ਰ ਆ ਰਹੇ ਨੇ। Bikram ਸਿੰਘ Majithia ਨੇ ਜਿਸ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਲੁੱਟਿਆ, ਕਸੁੱਟਿਆ, ਨਸ਼ਾ ਵੇਚਿਆ, ਸੱਤਾ ਪਿੰਨੀ ਵਰਗਿਆਂ ਨੂੰ ਆਪਦੇ ਘਰ ਠਹਿਰਾਇਆ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਉਹਨਾਂ ਨੂੰ ਵੀ, ਕੈਨੇਡਾ ਬੈਠਿਆਂ ਨੂੰ ਵੀ ਅਸੀਂ ਜਿਹੜੇ ਨੇ ਗਲਾਂ ਦੇ ਵਿੱਚ ਪਟੇ ਪਾ ਕੇ ਘੜੀਸ ਕੇ ਜਿਹੜਾ ਹੈ ਪੰਜਾਬ ਦੇ ਵਿੱਚ ਲਿਆਵਾਂਗੇ। Bikram ਸਿੰਘ Majithia ਦੀ ਜਿਹੜੀ ਹੈ ਇਸ ਟਾਈਮ ਇੰਨੀ ਕੁ ਕਸੂਤੀ ਹਾਲਤ ਹੋ ਚੁੱਕੀ ਹੈ, ਜਿੱਥੇ ਉਹ ਆਪਣੀਆਂ ਔਰੰਜ ਸ਼੍ਰੇਣੀਆਂ ਮੰਗਦੇ ਨਜ਼ਰ ਆਏ, ਕਹਿ ਰਹੇ ਕਿ ਮੈਨੂੰ ਔਰੰਜ ਸ਼੍ਰੇਣੀ ਦਿੱਤੀ ਜਾਵੇ, ਮੇਰੀ ਬੈਰਕ ਬਦਲੀ ਜਾਵੇ, ਲੇਕਿਨ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਪੰਜਾਬ ਸਰਕਾਰ ਡਟ ਕੇ ਖੜੀ ਹੋ ਗਈ ਹੈ Bikram ਸਿੰਘ Majithia ਉੱਤੇ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਤੂੰ 70 ਵਿਛਾਏ ਨੇ ਲੋਕਾਂ ਦੇ ਘਰਾਂ ਦੇ ਵਿੱਚ ਤੇ ਤੈਨੂੰ ਵੀ ਉਹ ਸਹੂਲਤਾਂ ਨਹੀਂ ਦਿੱਤੀਆਂ ਜਾਣਗੀਆਂ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਟਾਈਮ ਆਪਣੀ ਜ਼ੁਬਾਨ ਤੇ ਖਰੇ ਹੋ ਗਏ ਨੇ ਤੇ ਉਹਨਾਂ ਨੇ ਕਿਹਾ ਕਿ Bikram ਸਿੰਘ Majithia ਆਉਣ ਵਾਲੇ 20 ਸਾਲਾਂ ਵਿੱਚ ਵੀ ਜਿਹੜੀ ਹੈ ਬਾਹਰ ਦੀ ਹਵਾ ਨਹੀਂ ਖਾ ਸਕਦਾ।